मेरा सपना जो था वो बचपन का था, जब मैंने अपने फ्रेंड्स के पेरेंट्स को देखा था कि वो जजेस हैं और मेरे मामा जी भी एडवोकेट थे, तो वहीं से मुझे प्रेरणा मिली थी कि मैं इस लाइन को चुनूं। ਫਿਰ ਮੈਂ ਐਲ ਐਲ ਬੀ ਕੀਤੀ ਦੋ ਹਜ਼ਾਰ ਸਤਾਰਾਂ ਵਿੱਚ ਤੇ ਕੰਪਲੀਟ ਕੀਤੀ ਦੋ ਹਜ਼ਾਰ ਵੀਹ ਵਿੱਚ। ਉਸ ਤੋਂ ਬਾਅਦ ਮੈਂ ਧੀਰੇ ਧੀਰੇ ਆਪਣੀ ਜੁਡੀਸ਼ੀਅਲ ਸਰਵਿਸਿਜ਼ ਦੀ ਪ੍ਰਿਪਰੇਸ਼ਨ ਕਰਦੀ ਰਹੀ ਤੇ ਮੈंने मैं ऑनलाइन सोर्सेज ਦੀ ਹੈਲਪ ਲਈ और कुछ टेस्ट सीरीज ज्वाइन की, जिससे मुझे अपने आप को इवैल्यूएट करने का बहुत अच्छा प्लेटफॉर्म मिला और उसकी वजह से ही और अपने हस्बैंड और इन लॉज की सपोर्ट से, पेरेंट्स के आशीर्वाद से आज मैं ये मुकाम तक पहुंची हाँ। मेरे हस्बैंड ने भी बोला कि आप लॉ कर सकते हैं। कुछ ਮੇਰੇ ਮਦਰ ਇਨ ਲਾਅ ਦਾ ਵੀ ਇਹ ਸੁਪਨਾ ਸੀਗਾ ਕਿ ਜੱਜ ਬਣਨ ਦਾ। ਉਹਨਾਂ ਨੇ ਇਕਾਸੀ ਵਿੱਚ ਲਾਅ ਕੀਤੀ ਸੀ ਤੇ ਪੋਸਟ ਗ੍ਰੈਜੂਏਸ਼ਨ ਵੀ ਕੀਤੀ ਸੀ ਲਾਅ ਵਿੱਚ। ਫਿਰ ਉਹ ਯਹੀ ਪਰਿਵਾਰ ਦੀ ਜ਼ਿੰਮੇਵਾਰੀਆਂ ਕਾਰਨ ਉਹ ਆਪਣਾ ਸੁਪਨਾ ਪੂਰਾ ਨਹੀਂ ਕਰ ਸਕੇ, ਤਾਂ ਉਹਨਾਂ ਨੂੰ ਸੀਗਾ ਕਿ ਮੇਰੀ ਬਹੂ, ਮੇਰੀ ਬੇਟੀ ਜੋ ਹੈ, ਉਹ ਇਸ ਸੁਪਨੇ ਨੂੰ ਸਾਕਾਰ ਕਰੇ। ਜਿਵੇਂ ਮੇਰੇ ਪੇਰੈਂਟਸ ਮੈਨੂੰ ਕਦੀ ਨਹੀਂ ਉਠਾਉਂਦੇ ਸੀ ਕਿ ਤੁਸੀਂ ਪੜ੍ਹਦੇ ਹੀ ਰਹੋ, ਤੇ ਉਹ ਕਦੀ ਨਹੀਂ ਕਹਿੰਦੇ ਸੀ ਕਿ ਗੈਸਟ ਆਏ ਹੋਏ ਨੇ, ਉਹਨਾਂ ਨੂੰ ਅਟੈਂਡ ਕਰੋ। ਸਿਮਿਲਰਲੀ ਮੇਰੇ ਮਦਰ ਇਨ ਲਾਅ ਵੀ ਕਦੀ ਨਹੀਂ ਮੈਨੂੰ ਕਹਿੰਦੇ ਸੀ ਕਿ ਡਿਸਟਰਬ ਨਹੀਂ ਕਰਦੇ ਸੀ ਕਿ ਗੈਸਟ ਆਏ ਨੇ, ਤੁਸੀਂ ਉਹਨਾਂ ਨੂੰ ਅਟੈਂਡ ਕਰਨਾ ਹੈ, ਜਾਂ ਬੁਲਾਉਂਦੇ ਵੀ ਸੀ ਤਾਂ ਪੰਜ ਛੇ ਮਿੰਟ ਵਾਸਤੇ ਹੀ ਬੁਲਾਉਂਦੇ ਸੀ ਤੇ ਕਹਿੰਦੇ ਸੀ ਕਿ ਹੁਣ ਤੁਸੀਂ ਜਾਓ ਤੇ ਆਪਣਾ ਪੜ੍ਹਾਈ ਕਰੋ, ਤੇ ਉਹਨਾਂ ਨੇ ਖੂਬ ਸਪੋਰਟ ਕੀਤਾ। ਜਦੋਂ ਉਹ ਸਕੂਲ ਜਾਂਦਾ ਸੀ, ਮੈਂ ਉਹ ਟਾਈਮ ਨੂੰ ਯੂਟੀਲਾਈਜ਼ ਕਰਦੀ ਸੀ ਆਪਣੀ ਸਟੱਡੀਜ਼ ਲਈ, ਤੇ ਰਾਤੀ ਵੀ ਮੈਂ ਕੁਝ ਘੰਟੇ ਉਹਨੂੰ ਸੁਲਾ ਕੇ ਫਿਰ ਮੈਂ ਆਪਣੀ ਪੜ੍ਹਾਈ ਕਰਦੀ ਸੀ। ਰਾਤੀ ਦੋ ਤਿੰਨ ਵੱਜ ਜਾਂਦੇ ਸੀ। ਮੈਂ ਆਪਣਾ ਕਮਰਾ ਹੀ ਅਲੱਗ ਬਣਾਇਆ ਹੋਇਆ ਸੀ ਕਿ ਮੈਂ ਉਹਨੂੰ ਸੁਲਾ ਕੇ ਫਿਰ ਦੂਜੇ ਕਮਰੇ ਵਿੱਚ ਜਾ ਕੇ ਪੜ੍ਹਦੀ ਸੀ। ਫਿਰ ਉਸ ਬੱਚੇ ਨੇ ਵੀ ਮੇਰਾ ਪੂਰਾ ਸਾਥ ਦਿੱਤਾ, ਕੋਆਪਰੇਟ ਕੀਤਾ। ਉਹ ਮੇਰੇ ਨਾਲ ਹੀ ਬੈਠ ਜਾਂਦਾ ਸੀ ਆਪਣੀ ਬੁੱਕਸ ਲੈ ਕੇ ਕਿ ਮੰਮਾ, ਤੁਸੀਂ ਵੀ ਪੜ੍ਹ ਰਹੇ ਹੋ, ਮੈਂ ਵੀ ਪੜ੍ਹ ਲੈਂਦਾ ਤੁਹਾਡੇ ਨਾਲ।
ਮੇਰੀਆਂ ਬੇਟੀਆਂ ਨਹੀਂ ਹੈ, ਕੋਈ ਬੇਟੀ ਨਹੀਂ ਹੈ, ਤੇ ਮੈਂ ਦੋਨਾਂ ਨੂੰਹਾਂ ਨੂੰ ਨਾ ਬੇਟੀਆਂ ਹੀ ਬਣਾਇਆ ਜੀ। ਮੈਨੂੰ ਬਹੁਤ ਹੀ ਅੱਛਾ ਲੱਗ ਰਿਹਾ, ਮੇਰਾ ਸੁਪਨਾ ਇਸ ਬੇਟੀ ਨੇ ਪੂਰਾ ਕੀਤਾ ਹੈ। ਹਾਂਜੀ, ਮੇਰਾ ਸੁਪਨਾ ਸੀਗਾ, ਮੈਂ ਵੀ ਇਹ ਲਾਈਨ 'ਚੋਂ ਕੀਤੀ ਹੈ ਲਾਅ, ਤੇ ਪਤਾ ਹੈ ਬਹੁਤ ਮੁਸ਼ਕਿਲ ਕੰਮ ਸੀਗਾ। ਇਸ ਕਰਕੇ ਮੈਂ ਇਹਨੂੰ ਕਹਿੰਦੀ ਰਹਿੰਦੀ ਸੀ ਕਿ ਬੇਟਾ ਪੜ੍ਹ ਲਓ, ਤੁਸੀਂ ਪੜ੍ਹ ਲਓ ਬੇਟਾ, ਬਸ। ਹਾਂਜੀ, ਵੀ ਵੀ ਉਹ ਨਾ ਚਿੰਤਾ ਕਰੋ ਕੰਮ ਦੀ, ਬੇਟਾ ਪੜ੍ਹ ਲਓ।
ਕਹਿੰਦੇ ਹਨ ਕਿ ਜੇਕਰ ਮਨ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੋਵੇ ਤਾਂ ਹਰ ਤਰ੍ਹਾਂ ਦੀਆਂ ਔਕੜਾਂ ਨੂੰ ਪੂਰਾ ਕੀਤਾ ਜਾ ਸਕਦਾ ਹੈ, ਤੇ ਅਜਿਹਾ ਹੀ ਕੁਝ ਕਰ ਵਿਖਾਇਆ ਹੈ Abohar ਦੀ ਸ਼ਿਲਪਾ ਟੱਕਰ ਨੇ। ਸ਼ਿਲਪਾ ਟੱਕਰ ਨੇ ਪਹਿਲੇ ਹੀ ਅਟੈਂਪਟ ਦੇ ਵਿੱਚ ਪੰਜਾਬ ਜੁਡੀਸ਼ਰੀ ਸਰਵਿਸ ਦਾ ਪੇਪਰ ਕਲੀਅਰ ਕਰਨ ਤੋਂ ਬਾਅਦ ਸਿਵਲ ਜੱਜ ਬਣਨ ਦਾ ਸੁਪਨਾ ਆਪਣਾ ਪੂਰਾ ਕੀਤਾ ਹੈਗਾ। ਅੱਜ ਅਸੀਂ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹਾਂ। ਅ, ਸ਼ਿਲਪਾ ਟੱਕਰ ਸਾਡੇ ਨਾਲ ਮੌਜੂਦ ਹੈਗੀ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ ਤੇ ਆਪਣੀ ਪਰਿਵਾਰ ਦੀ ਜ਼ਿੰਮੇਵਾਰੀਆਂ ਨੂੰ ਵੀ ਨਿਭਾਉਣਾ ਪਿਆ।
ਅ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ PTC News ਦੇ ਵਿੱਚ।
ਧੰਨਵਾਦ।
ਪੂਰੇ ਟੱਕਰ ਪਰਿਵਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਜਿਹੜੀ ਹੈ ਸਿਵਲ ਸਰਵਿਸਿਜ਼ ਦੀ ਜਿਹੜੀਆਂ ਕਲੀਅਰ ਕਰਨ ਤੋਂ ਬਾਅਦ ਹੈ ਸਿਵਲ ਜੱਜ ਜਿਹੜੇ ਤੁਸੀਂ ਜੱਜ ਦਾ ਜਿਹੜਾ ਇੱਕ ਰੁਤਬਾ ਹਾਸਲ ਕੀਤਾ ਹੈਗਾ, ਸਿਵਲ ਜੱਜ ਬਣਨ ਦਾ ਜਿਹੜਾ ਸੁਪਨਾ ਪੂਰਾ ਕੀਤਾ ਹੈਗਾ। ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਇਹ ਦੱਸੋ ਕਿ ਕਿਸ ਤਰ੍ਹਾਂ ਦਾ ਰਿਹਾ, ਆਖਰ ਇਸੇ ਲਾਈਨ ਦੇ ਵਿੱਚ ਆਉਣ ਦਾ ਤੁਹਾਡਾ ਸੁਪਨਾ ਸੀ ਜਾਂ ਫਿਰ ਪ੍ਰੇਰਣਾ ਕਿੱਥੋਂ ਮਿਲੀ?
ਸਭ ਤੋਂ ਪਹਿਲਾਂ ਮੈਂ ਧੰਨਵਾਦ ਦੇਣਾ ਚਾਹਾਂਗੀ PTC News channel ਵਾਲਿਆਂ ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਨਿਕਾਲਿਆ ਤੇ ਮੇਰੇ ਘਰ ਆਏ ਤੇ ਮੈਨੂੰ ਇੰਨਾ ਮਾਣ ਦੇ ਰਹੇ ਨੇ। ਇਹ ਮੇਰਾ ਸੁਪਨਾ ਬਚਪਨ ਦਾ ਹੀ ਸੀ। ਇਸ ਦੇ ਵਿੱਚ ਭਗਵਾਨ ਨੇ ਮੈਨੂੰ ਬਹੁਤ ਬਲੇਸਿੰਗਸ ਦਿੱਤੀਆਂ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਅੱਜ ਇਹ ਮੁਕਾਮ ਮੈਂ ਹਾਸਿਲ ਕਰ ਸਕੀ ਹਾਂ। ये मेरा सपना जो था वो बचपन का था, जब मैंने अपने फ्रेंड्स के पेरेंट्स को देखा था कि वो जजेस हैं और मेरे मामा जी भी एडवोकेट थे, तो वहीं से मुझे प्रेरणा मिली थी कि मैं इस लाइन को चुनूं। ਪਰ ਮੇਰੀਆਂ ਟੈਂਥ ਤੇ ਟਵੈਲਥ ਵਿੱਚ ਬਹੁਤ ਅੱਛੇ ਨੰਬਰ ਸੀਗੇ ਮੈਥਸ ਤੇ ਸਾਇੰਸ ਵਿੱਚ, ਤੇ ਪੇਰੈਂਟਸ ਨੇ ਮੈਨੂੰ ਕਿਹਾ ਕਿ ਤੇ ਟੀਚਰਸ ਨੇ ਵੀ ਮੈਨੂੰ ਕਿਹਾ ਕਿ ਤੁਸੀਂ ਮੈਡੀਕਲ ਜਾਂ ਨਾਨ ਮੈਡੀਕਲ ਵਿੱਚ ਹੀ ਆਪਟ ਕਰੋ, ਤੇ ਮੈਂ ਉਸ ਸਮੇਂ ਮੈਡੀਕਲ ਸਬਜੈਕਟ ਆਪਟ ਕੀਤਾ ਤੇ ਮੇਰਾ ਐਡਮਿਸ਼ਨ ਬੀਡੀਐਸ ਕਾਲਜ ਵਿੱਚ ਹੋਇਆ। ਮੈਂ ਮੁਲਾਨਾ ਤੋਂ ਬੀਡੀਐਸ ਕੀਤੀ ਤੇ ਉੱਥੇ ਵੀ ਮੇਰੀ ਫਸਟ ਰੈਂਕ ਸੀ ਫਸਟ ਈਅਰ ਵਿੱਚ, ਤੇ ਫਾਈਨਲ जब मैं क्रॉस किया तो मेरी डिस्टिंक्शन थी। तो उसके बाद फिर मेरी मैरिज हुई। मैरिज के बाद मैंने जो मेरा सपना था ਚਾਈਲਡਹੁੱਡ का, मैंने ਆਪਣੇ ਇਨ-ਲਾਜ਼ ਦੇ ਨਾਲ ਮੈਂ ਸ਼ੇਅਰ ਕੀਤਾ ਤੇ ਉਹਨਾਂ ਨੂੰ ਉਹਨਾਂ ਨੇ ਮੈਨੂੰ ਪੂਰਾ ਪ੍ਰੋਤਸਾਹਨ ਦਿੱਤਾ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਇਹ ਫੀਲਡ ਚੂਜ਼ ਕਰ ਸਕਦੇ ਹੋ, ਕਰੋ। ਫਿਰ ਮੈਂ ਐਲ ਐਲ ਬੀ ਕੀਤੀ ਦੋ ਹਜ਼ਾਰ ਸਤਾਰਾਂ ਵਿੱਚ ਤੇ ਕੰਪਲੀਟ ਕੀਤੀ ਦੋ ਹਜ਼ਾਰ ਵੀਹ ਵਿੱਚ। ਉਸ ਤੋਂ ਬਾਅਦ ਮੈਂ ਧੀਰੇ ਧੀਰੇ ਆਪਣੀ ਜੁਡੀਸ਼ੀਅਲ ਸਰਵਿਸਿਜ਼ ਦੀ ਪ੍ਰੀਪਰੇਸ਼ਨ ਕਰਦੀ ਰਹੀ ਤੇ ਮੈंने ਮੈਂ ਆਨਲਾਈਨ ਸੋਰਸਸ ਦੀ ਹੈਲਪ ਲਈ और कुछ टेस्ट सीरीज ज्वाइन की, जिससे मुझे अपने आप को इवैल्यूएट करने का बहुत अच्छा प्लेटफॉर्म मिला और उसकी वजह से ही और अपने हस्बैंड और इन लॉज की सपोर्ट से, पेरेंट्स के आशीर्वाद से आज मैं ये मुकाम तक पहुंची हाँ।
ਲੱਗਦਾ ਨਹੀਂ ਕਿ ਮਤਲਬ ਬੜਾ ਔਖਾ ਹੁੰਦਾ ਜਦੋਂ ਇੱਕ ਪਰਿਵਾਰ ਦੇ ਵਿੱਚ ਕਈ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਭਾਉਣ ਦਾ ਜਿਹੜਾ ਇੱਕ ਮੌਕਾ ਹੁੰਦਾ ਜਾਂ ਉਹ ਨਿਭਾਉਣੀਆਂ ਹੁੰਦੀਆਂ ਜ਼ਿੰਮੇਵਾਰੀ, ਬੱਚਾ ਵੀ ਤੁਹਾਡੇ ਕੋਲ ਹੈਗਾ, ਅ, ਪਰਿਵਾਰ ਹੈਗਾ, ਘਰ ਦੀ ਜ਼ਿੰਮੇਵਾਰੀਆਂ, ਘਰ ਰਸੋਈ ਜਿਹੜਾ ਹੈਗਾ, ਉਹਦੇ ਬਾਵਜੂਦ ਜਿਹੜਾ ਹੈਗਾ ਇਸ ਤਰ੍ਹਾਂ ਦਾ ਜਿਹੜਾ ਇੱਕ ਔਖਾ ਕੰਮ ਹੁੰਦਾ ਇੱਕ ਲੇਡੀਜ਼ ਵਾਸਤੇ, ਖਾਸ ਕਰਕੇ ਲੜਕੀਆਂ ਦਾ ਹੁੰਦਾ ਕਿ ਚਲੋ ਆਪਣੇ ਇੱਕ ਫੀਲਡ 'ਚ ਹੈਗੇ ਜਾਂ ਪੜ੍ਹਾਈ ਕਰ ਰਹੀਆਂ ਹੈਗੀਆਂ ਤਾਂ ਉੱਧਰਲੇ ਪਾਸੇ ਜਾ ਸਕਦੀਆਂ, ਲੇਕਿਨ ਮੈਰਿਜ ਤੋਂ ਬਾਅਦ ਇਹ ਸਭ ਕੁਝ ਕਰਨਾ ਬੜਾ ਔਖਾ ਹੁੰਦਾ।
ਬਿਲਕੁਲ ਜੀ, ਮੈਰਿਜ ਤੋਂ ਬਾਅਦ ਜਦ ਮੈਂ ਸੋਚਿਆ ਕਿ ਮੈਂ ਇਹ ਫੀਲਡ ਚੂਜ਼ ਕਰ ਕਰਨਾ ਹੈ ਮੈਨੂੰ, ਤਾਂ ਮੈਂ ਇਹ ਸਭ ਕੁਝ ਸੋਚਿਆ ਕਿ ਰਿਸਪੋਂਸਿਬਿਲਿਟੀਜ਼ ਵੀ ਹੋਣਗੀਆਂ ਅਤੇ ਜ਼ਿੰਮੇਵਾਰੀਆਂ ਵੀ ਹੈ ਅਤੇ ਬੱਚੇ ਨੂੰ ਵੀ ਪੜ੍ਹਾਉਣਾ ਪਏਗਾ, ਸਭ ਕੁਝ ਕਰਨਾ ਪਏਗਾ। ਪਰ ਮੇਰੇ ਹਸਬੈਂਡ ਨੇ ਅਤੇ ਇਨਲੋਜ਼ ਨੇ ਮੈਨੂੰ ਕਿਹਾ, ਕੋਈ ਨਹੀਂ, ਸਭ ਕੰਮ ਹੋ ਜਾਏਗਾ, ਤੁ ਤੁਸੀਂ ਚਿੰਤਾ ਨਾ ਕਰੋ, ਅਸੀਂ ਹੈ ਤੁਹਾਡੇ ਨਾਲ ਹੀ ਖੜ੍ਹੇ ਹਾਂ ਅਸੀਂ। ਅਤੇ ਉਹਨਾਂ ਨੇ ਮੈਨੂੰ ਕ ਕਦੇ ਵੀ ਕੋਈ ਮੁਸ਼ਕਿਲ ਆਉਣ ਨਹੀਂ ਦਿੱਤੀ ਭਗਵਾਨ ਦੀ ਦਇਆ ਤੋਂ, ਅਤੇ ਉਸ ਲਈ ਉਸ ਲਈ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਅਤੇ ਅੱਜ ਮੈਂ ਇਹ ਮੁਕਾਮ 'ਤੇ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਪਹੁੰਚ ਸਕੀ ਹਾਂ।
ਤੁਸੀਂ ਡਾਕਟਰ ਵੀ ਜਿਹੜੇ ਹੈ ਤੇ ਲੇਕਿਨ ਉਹਦੇ ਬਾਵਜੂਦ ਜਿਹੜਾ ਹੈਗਾ ਜੁਡੀਸ਼ਰੀ ਸਰਵਿਸ ਦੇ ਵਿੱਚ ਜਾਣਾ, ਲੱਗਦਾ ਨਹੀਂ ਕਿ ਡਾਕਟਰ ਤੇ ਜਿਹੜਾ ਜੁਡੀਸ਼ਰੀ ਦਾ ਬੜਾ ਫਰਕ ਹੈਗਾ?
हाँ जी, दोनों ही बड़े नोबल प्रोफेशन है। पहले मैंने बी डी एस किया, पर उसके बाद मेरे को मेरे हस्बैंड ने भी बोला कि आप लॉ कर सकते हैं। कुछ ਮੇਰੇ ਮਦਰ ਇਨ ਲਾਅ ਦਾ ਵੀ ਇਹ ਸੁਪਨਾ ਸੀਗਾ ਕਿ ਜੱਜ ਬਣਨ ਦਾ। ਉਹਨਾਂ ਨੇ ਇਕਾਸੀ ਵਿੱਚ ਲਾਅ ਕੀਤੀ ਸੀ ਅਤੇ ਪੋਸਟ ਗ੍ਰੈਜੂਏਸ਼ਨ ਵੀ ਕੀਤੀ ਸੀ ਲਾਅ ਵਿੱਚ। ਫਿਰ ਉਹ ਯਹੀ ਪਰਿਵਾਰ ਦੀ ਜ਼ਿੰਮੇਵਾਰੀਆਂ ਕਾਰਨ ਉਹ ਆਪਣਾ ਸੁਪਨਾ ਪੂਰਾ ਨਹੀਂ ਕਰ ਸਕੇ, ਤਾਂ ਉਹਨਾਂ ਨੂੰ ਸੀਗਾ ਕਿ ਮੇਰੀ ਬਹੂ, ਮੇਰੀ ਬੇਟੀ ਜੋ ਹੈ, ਉਹ ਇਸ ਸੁਪਨੇ ਨੂੰ ਸਾਕਾਰ ਕਰੇ। ਤਾਂ ਫਿਰ ਜਦੋਂ ਮੈਂ ਮੈਂ ਉਹਨਾਂ ਨੂੰ ਕਿਹਾ ਕਿ ਹਾਂ, ਮੈਂ ਜੱਜ ਬਣਨਾ ਹੈ, ਤਾਂ ਉਹਨਾਂ ਨੂੰ ਬਹੁਤ ਅੱਛਾ ਫੀਲ ਹੋਇਆ। ਉਹਨਾਂ ਨੇ ਕਿਹਾ ਕਿ ਅੱਜ ਮੇਰਾ ਸੁਪਨਾ ਪੂਰਾ ਹੋ ਸਕਦਾ ਹੈ, ਇਹ ਕਰ ਸਕਦੀ ਹੈ ਕੁਛ। ਅਤੇ ਫਿਰ ਉਹਨਾਂ ਨੇ ਮੈਨੂੰ ਪੂਰਾ ਸਪੋਰਟ ਦਿੱਤਾ ਅਤੇ ਉਹਨਾਂ ਦੇ ਆਸ਼ੀਰਵਾਦ ਨਾਲ ਅੱਜ ਇਹ ਬਹੁਤ ਈਜ਼ੀ ਹੋ ਗਿਆ। ਇਹ ਸਫ਼ਰ ਹੋਤਾ ਤਾਂ ਮੁਸ਼ਕਿਲ ਹੀ ਹੈ, ਪਰ ਕਾਫੀ ਈਜ਼ੀ ਹੋ ਗਿਆ।
ਲੱਗਦਾ ਨਹੀਂ ਕਿ ਮਤਲਬ ਹੋਰ ਜ਼ਿੰਮੇਵਾਰੀ ਦੇ ਨਾਲ ਸਟੱਡੀ ਦੇ ਵਿੱਚ ਜਿਹੜਾ ਹੈਗਾ ਉਹ ਟਾਈਮ ਕੱਢਣਾ ਜਿਹੜਾ ਬੜਾ ਔਖਾ ਹੁੰਦਾ ਹੈ, ਤੇ ਉਹਦੇ ਵਿੱਚ ਕਹਿੰਦੇ ਕਿ ਸੱਸ ਤੇ ਨੂੰਹ ਦਾ ਜਿਹੜਾ ਹੈਗਾ ਹਮੇਸ਼ਾ ਹੀ ਜਿਹੜਾ ਹੈਗਾ ਕੁਛ ਨੋਕ ਝੋਕ ਜਿਹੜੀ ਚੱਲਦੀ ਰਹਿੰਦੀ ਹੈ, ਉਹਦੇ ਵਿੱਚ ਲੱਗਿਆ ਨਹੀਂ ਕਿ ਸੱਸ ਨੇ ਕਦੇ ਕੁਛ ਕਿਹਾ ਹੋਵੇ ਕਿ ਤੂੰ ਦੁਬਾਰਾ ਪੜ੍ਹਨ ਲੱਗ ਗਏ ਤੁਸੀਂ, ਜਾਂ ਨਹੀਂ ਚਾਹੀਦਾ, ਘਰ ਦਾ ਜਿਹੜਾ ਕੰਮ ਵੀ ਹਜੇ ਪਿਆ?
ਮੈਂ ਸ਼ੁਰੂ ਤੋਂ ਹੀ ਪੜ੍ਹਾਈ ਨੂੰ ਲੈ ਕੇ ਕਾਫੀ ਸੀਰੀਅਸ ਰਹਿੰਦੀ ਸੀ ਅਤੇ ਮੇਰੇ ਪੇਰੈਂਟਸ ਨੇ ਮੈਨੂੰ ਜਿਹੜਾ ਮਾਹੌਲ ਦਿੱਤਾ, ਉਹੀ ਸੇਮ ਮਾਹੌਲ ਮੇਰੀ ਮਦਰ ਇਨ ਲਾਅ ਨੇ ਵੀ ਮੈਨੂੰ ਦਿੱਤਾ। ਉਹਨਾਂ ਜਿਵੇਂ ਮੇਰੇ ਪੇਰੈਂਟਸ ਮੈਨੂੰ ਕਦੀ ਨਹੀਂ ਉਠਾਉਂਦੇ ਸੀ ਕਿ ਤੁਸੀਂ ਪੜ੍ਹਦੇ ਹੀ ਰਹੋ, ਅਤੇ ਉਹ ਕਦੀ ਨਹੀਂ ਕਹਿੰਦੇ ਸੀ ਕਿ ਗੈਸਟ ਆਏ ਹੋਏ ਨੇ, ਉਹਨਾਂ ਨੂੰ ਅਟੈਂਡ ਕਰੋ। ਸਿਮਿਲਰਲੀ ਮੇਰੇ ਮਦਰ ਇਨ ਲਾਅ ਵੀ ਕਦੀ ਨਹੀਂ ਮੈਨੂੰ ਕਹਿੰਦੇ ਸੀ ਕਿ ਡਿਸਟਰਬ ਨਹੀਂ ਕਰਦੇ ਸੀ ਕਿ ਗੈਸਟ ਆਏ ਨੇ, ਤੁਸੀਂ ਉਹਨਾਂ ਨੂੰ ਅਟੈਂਡ ਕਰਨਾ ਹੈ, ਜਾਂ ਬੁਲਾਉਂਦੇ ਵੀ ਸੀ ਤਾਂ ਪੰਜ ਛੇ ਮਿੰਟ ਵਾਸਤੇ ਹੀ ਬੁਲਾਉਂਦੇ ਸੀ ਅਤੇ ਕਹਿੰਦੇ ਸੀ ਕਿ ਹੁਣ ਤੁਸੀਂ ਜਾਓ ਅਤੇ ਆਪਣਾ ਪੜ੍ਹਾਈ ਕਰੋ, ਅਤੇ ਉਹਨਾਂ ਨੇ ਖੂਬ ਸਪੋਰਟ ਕੀਤਾ।
ਕਿੱਥੋਂ ਫਿਰ ਕੋਚਿੰਗ ਇਹਦੇ ਵਾਸਤੇ ਲਈ ਆ, ਸਮੇਂ ਕਿੰਨਾ ਕੁ ਕੱਢਣਾ ਪਿਆ ਇਹਦੇ ਵਾਸਤੇ?
ਮੇਰਾ ਛੋਟਾ ਬੱਚਾ ਵੀ ਹੈ ਅਤੇ ਉਹਨੂੰ ਵੀ ਪੂਰਾ ਟਾਈਮ ਦੇਣਾ ਪੈਂਦਾ ਸੀ, ਅਤੇ ਜਦੋਂ ਉਹ ਸਕੂਲ ਜਾਂਦਾ ਸੀ, ਮੈਂ ਉਹ ਟਾਈਮ ਨੂੰ ਯੂਟੀਲਾਈਜ਼ ਕਰਦੀ ਸੀ ਆਪਣੀ ਸਟੱਡੀਜ਼ ਲਈ, ਅਤੇ ਰਾਤੀ ਵੀ ਮੈਂ ਕੁਝ ਘੰਟੇ ਉਹਨੂੰ ਸੁਲਾ ਕੇ ਫਿਰ ਮੈਂ ਆਪਣੀ ਪੜ੍ਹਾਈ ਕਰਦੀ ਸੀ। ਰਾਤੀ ਦੋ ਤਿੰਨ ਵੱਜ ਜਾਂਦੇ ਸੀ। ਮੈਂ ਆਪਣਾ ਕਮਰਾ ਹੀ ਅਲੱਗ ਬਣਾਇਆ ਹੋਇਆ ਸੀ ਕਿ ਮੈਂ ਉਹਨੂੰ ਸੁਲਾ ਕੇ ਫਿਰ ਦੂਜੇ ਕਮਰੇ ਵਿੱਚ ਜਾ ਕੇ ਪੜ੍ਹਦੀ ਸੀ।
ਫਿਰ ਉਸ ਬੱਚੇ ਨੇ ਵੀ ਮੇਰਾ ਪੂਰਾ ਸਾਥ ਦਿੱਤਾ, ਕੋਆਪਰੇਟ ਕੀਤਾ। ਉਹ ਮੇਰੇ ਨਾਲ ਹੀ ਬੈਠ ਜਾਂਦਾ ਸੀ ਆਪਣੀ ਬੁੱਕਸ ਲੈ ਕੇ ਕਿ ਮੰਮਾ, ਤੁਸੀਂ ਵੀ ਪੜ੍ਹ ਰਹੇ ਹੋ, ਮੈਂ ਵੀ ਪੜ੍ਹ ਲੈਂਦਾ ਤੁਹਾਡੇ ਨਾਲ। ਪੂਰਾ ਉਹਦਾ ਸਹਿਯੋਗ ਰਿਹਾ। पर कभी कभी उसको भी लगता था कि मेरी मम्मा मेरे लिए कुछ स्पेशल डिशेस बनाए, कुछ करे, उसकी फेवरेट चीज़ें, तो मैं उसके लिए वो बनाती थी। बट एग्ज़ाम्स में वो मुझे तंग नहीं करता था।
ਕਾਫੀ ਔਖਾ ਹੈਗਾ ਇਹ ਪੇਪਰ ਕਲੀਅਰ ਕਰਨਾ, ਜਿਵੇਂ ਤੁਸੀਂ ਦੱਸਿਆ ਗਿਆ ਕਿ ਫਸਟ ਅਟੈਂਪਟ ਜਿਹੜਾ ਸੀਗਾ, ਤੁਸੀਂ ਪਹਿਲੀ ਵਾਰੀ ਪੇਪਰ ਦਿੱਤਾ ਤੇ ਉਹ ਕਲੀਅਰ ਕਰ ਲਿਆ।
ਹਾਂਜੀ, ਇਹ ਪੰਜਾਬ ਸਿਵਲ ਸਰਵਿਸਿਜ਼ ਜੁਡੀਸ਼ੀਅਲ ਬ੍ਰਾਂਚ ਦਾ ਜਿਹੜਾ ਐਗਜ਼ਾਮ ਹੈ, ਇਹ ਕੋਈ ਇੱਕ ਐਗਜ਼ਾਮ ਤਾਂ ਇਹਦਾ ਹੁੰਦਾ ਨਹੀਂ ਹੈ। ਤਿੰਨ ਸਟੇਜਿਸ ਨੇ ਇਹਦੀ, ਪ੍ਰੀ, ਮੇਨਸ ਤੇ ਇੰਟਰਵਿਊ। ਸਭ ਦੀ ਪ੍ਰਿਪਰੇਸ਼ਨ ਦੀ ਸਟ੍ਰੈਟਜੀ ਵੱਖਰੀ ਹੈ ਤੇ ਉਹਨਾਂ ਨੂੰ ਕਿਸ ਸਟ੍ਰੈਟਜੀ ਨਾਲ ਕਰਨਾ ਹੈ, ਇਹ ਕੁਝ ਆਨਲਾਈਨ ਕੋਰਸਿਸ ਨੇ ਮੈਨੂੰ ਦੱਸਿਆ ਤੇ ਉਹਨਾਂ ਦੀ ਹੈਲਪ ਨਾਲ ਮੈਂ ਇਸ ਐਗਜ਼ਾਮ ਨੂੰ ਫਸਟ ਅਟੈਂਪਟ ਵਿੱਚ ਕਲੀਅਰ ਕਰ ਸਕੀ। डिफ़िकल्ट तो होता है, पर उसको प्रॉपरली टाइम मैनेज करना, फैमिली और अपनी स्टडीज़ को पूरा टाइम देना, बैलेंस करके रखना, वो किया। अपने ऊपर कॉन्फिडेंस रखा, परिवार ने पूरा सपोर्ट दिया और भगवान ने अपना पूरा आशीर्वाद रखा सिर पर, तो आज ये एग्ज़ाम क्लियर हो गया है।
ਚਲੋ, ਬਹੁਤ ਬਹੁਤ ਵਧਾਈ ਹੋ ਜੀ ਆਪਕੋ, ਪੂਰੇ ਪਰਿਵਾਰ ਕੋ। ਅ, ਸੋ ਇਹਨਾਂ ਦੇ ਨਾਲ ਪਰਿਵਾਰ ਦੇ ਜਿਹੜੇ ਹੋਰ ਮੈਂਬਰਸ ਹੈਗੇ, ਉਹ ਵੀ ਜਿਹੜੇ ਬੈਠੇ ਹੈਗੇ, ਅ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਲੱਗਦਾ ਕੀ ਹੈ ਜੀ, ਅ, ਤੁਹਾਡੀ ਵਾਈਫ ਨੇ ਜਿਹੜਾ ਹੈਗਾ ਜੱਜ ਬਣ ਗਏ ਤੁਹਾਡੇ ਵਾਈਫ, ਤੇ ਕਿਵੇਂ ਲੱਗਦਾ, ਕਿਵੇਂ ਮਹਿਸੂਸ ਹੁੰਦਾ ਹੈਗਾ, ਕਿਉਂਕਿ ਤੁਹਾਡਾ ਜਿਹੜਾ ਇੱਕ ਰੋਲ ਬਹੁਤ ਵੱਡਾ ਰਿਹਾ?
ਅਸੀਂ ਜੀ ਸਭ ਤੋਂ ਪਹਿਲਾਂ ਤਾਂ ਅ, ਬਾਲਾ ਜੀ ਤੇ ਸ਼ਾਮ ਬਾਬਾ ਦੀ ਕਿਰਪਾ ਦੇ ਨਾਲ ਉਹਨਾਂ ਦਾ ਆਸਰਾ ਲੈ ਕੇ ਹੀ ਆ ਅਸੀਂ ਫੀਲਡ ਚੂਜ਼ ਕੀਤੀ ਸੀਗੀ ਤੇ ਅੱਜ ਸਾਨੂੰ ਬੜਾ ਹੀ ਅ, ਚੰਗਾ ਲੱਗ ਰਿਹਾ ਕਿ ਇਹਨਾਂ ਦੀ ਜਿਹੜੀ ਮਿਹਨਤ ਹੈ ਉਹ ਰੰਗ ਲਿਆਈ ਹੈ। ਅ, ਜ਼ਰੂਰ ਜੀ, ਬਹੁਤ ਜ਼ਿਆਦਾ ਸਟਰਗਲ ਤਾਂ ਰਹੀ ਹੈ, ਇਹ ਤਾਂ ਨਹੀਂ ਕਵਾਂਗੇ ਬਹੁਤ ਆਸਾਨ ਰਹੀ ਹੈ ਰਾਹ, ਬਟ ਮੰਜ਼ਿਲ ਤੇ ਪਹੁੰਚ ਕੇ ਜਿਹੜਾ ਹੈ ਉਹ ਰਸਤਾ ਬੰਦਾ ਭੁੱਲ ਜਾਂਦਾ ਹੈ ਜੀ ਕਿਹੋ ਜਿਹਾ ਸੀਗਾ। ਤੇ ਅੱਜ ਬਹੁਤ ਹੀ ਮਾਣ ਹੋ ਰਿਹਾ, ਬਹੁਤ ਹੀ ਪ੍ਰਾਊਡ ਫੀਲ ਹੋ ਰਿਹਾ ਜੀ। ਤੇ ਬਹੁਤ ਜ਼ਿਆਦਾ ਸ਼ਬਦ ਤਾਂ ਮੈਨੂੰ ਨਹੀਂ ਸਮਝ ਆ ਰਹੇ ਜੀ ਇਸ ਵੇਲੇ ਮੈਂ ਕੀ ਬੋਲਾਂ, ਪਰ ਦਿਲ 'ਚ ਖੁਸ਼ੀ ਬਹੁਤ ਹੈ ਜੀ। ਹਾਂ, ਬਾ- ਬਾਬਾ ਜੀ ਨੇ ਮਿਹਰ ਰੱਖੀ ਹੈ ਜੀ, ਬਹੁਤ ਖੁਸ਼ੀ ਹੋ ਰਹੀ ਹੈ।
ਕਹਿੰਦੇ ਨੂੰਹਾਂ ਦੇ ਨਾਲ ਜਿਹੜੀ ਸੱਸ ਦਾ ਜਿਹੜਾ ਇੱਕ ਰਿਸ਼ਤਾ ਵੀ ਬਹੁਤ ਵਧੀਆ ਹੈਗਾ, ਬਹੁਤ ਪਿਆਰਾ ਰਿਸ਼ਤਾ ਹੈਗਾ, ਲੇਕਿਨ ਨੋਕ ਝੋਕ ਵੀ ਲੱਗੀ ਰਹਿੰਦੀ ਹੈਗੀ। ਤੁਹਾਡੀ ਨੂੰਹ ਜਿਹੜੀ ਹੈਗੀ ਜੱਜ ਬਣੇ ਹੈ, ਤੇ ਕਿਵੇਂ ਮਹਿਸੂਸ ਕਰਦੇ ਹੋ? ਅ, ਤੁਸੀਂ ਵੀ ਕਹਿੰਦੇ ਹੈਗੇ ਕਿ ਤੁਸੀਂ ਉਹਨਾਂ ਨੂੰ ਪੜ੍ਹਾਈ ਵਾਸਤੇ ਕਹਿੰਦੇ ਹੁੰਦੇ ਸੀਗੇ ਕਿ ਪਹਿਲਾਂ ਪੜ੍ਹਾਈ ਕਰ ਲਓ, ਕੰਮ ਬਾਅਦ 'ਚ ਕਰ ਲਾਂਗੇ।
ਹਾਂਜੀ, ਬਹੁਤ ਹੀ ਅੱਛਾ ਲੱਗ ਰਿਹਾ ਜੀ। ਇਹ ਮੈਂ ਨੂੰਹ ਨਹੀਂ ਬਣਾਈ ਜੀ, ਮੈਂ ਤਾਂ ਬੇਟੀ ਬਣਾਈ ਹੈ। ਹਾਂਜੀ, ਮੇਰੀਆਂ ਬੇਟੀਆਂ ਨਹੀਂ ਹੈ, ਕੋਈ ਬੇਟੀ ਨਹੀਂ ਹੈ, ਤੇ ਮੈਂ ਦੋਨਾਂ ਨੂੰਹਾਂ ਨੂੰ ਨਾ ਬੇਟੀਆਂ ਹੀ ਬਣਾਇਆ ਜੀ। ਮੈਨੂੰ ਬਹੁਤ ਹੀ ਅੱਛਾ ਲੱਗ ਰਿਹਾ, ਮੇਰਾ ਸੁਪਨਾ ਇਸ ਬੇਟੀ ਨੇ ਪੂਰਾ ਕੀਤਾ ਹੈ। ਹਾਂਜੀ, ਮੇਰਾ ਸੁਪਨਾ ਸੀਗਾ, ਮੈਂ ਵੀ ਇਹ ਲਾਈਨ 'ਚੋਂ ਕੀਤੀ ਹੈ ਲਾਅ, ਤੇ ਪਤਾ ਹੈ ਬਹੁਤ ਮੁਸ਼ਕਿਲ ਕੰਮ ਸੀਗਾ। ਇਸ ਕਰਕੇ ਮੈਂ ਇਹਨੂੰ ਕਹਿੰਦੀ ਰਹਿੰਦੀ ਸੀ ਕਿ ਬੇਟਾ ਪੜ੍ਹ ਲਓ, ਤੁਸੀਂ ਪੜ੍ਹ ਲਓ ਬੇਟਾ, ਬਸ। ਹਾਂਜੀ, ਵੀ ਵੀ ਉਹ ਨਾ ਚਿੰਤਾ ਕਰੋ ਕੰਮ ਦੀ, ਬੇਟਾ ਪੜ੍ਹ ਲਓ। ਹਾਂਜੀ, ਬਸ ਇਹ ਤਾਂ।
ਕਈ ਦੇਖੇ ਮਾਮਲੇ ਜਿਹੜੇ ਹੁੰਦੇ ਕਿ ਜਿੱਥੇ ਨੂੰਹਾਂ ਜਿਹੜੀਆਂ ਘਰ ਛੱਡ ਕੇ ਚਲੀਆਂ ਜਾਂਦੀਆਂ, ਸਿਰਫ ਇਹ ਹੁੰਦਾ ਕਿ ਘਰ ਦੇ ਵਿੱਚ ਸੱਸ ਦੇ ਨੋਕ ਝੋਂਕ ਕਰਕੇ। ਤੁਸੀਂ ਬਹੁਤ ਮਿਹਨਤ ਕੀਤੀ ਹੈਗੀ, ਅੱਜ ਜਿਹੜਾ ਇੱਕ ਅ, ਜਿਸ ਤਰ੍ਹਾਂ ਦੇ ਨਾਲ ਤੁਸੀਂ ਕਿਹਾ ਕਿ ਜਿਹੜੀ ਨੂੰਹ ਹੁੰਦੀ ਹੈ ਉਹ ਧੀ ਹੁੰਦੀ ਹੈ। ਜਦੋਂ ਆਪਾਂ ਐਜ਼ ਏ ਵਿਆਹ ਵਿਆਹ ਕਰਕੇ ਲਿਆਉਂਦੇ ਹਾਂ, ਧੀ ਨੂੰ ਲੈ ਕੇ ਆਉਂਦੇ ਹਾਂ, ਹਨਾ? ਤੇ ਕੀ ਸੰਦੇਸ਼ ਦੇਣਾ ਚਾਹੋਗੇ ਅਜਿਹੀਆਂ ਸੱਸ ਜਾਂ ਇਹਨੇ ਪਰਿਵਾਰ ਨੂੰ ਜਿੱਥੇ ਘਰ ਜਿਹੜੇ ਹੈਗੇ ਟੁੱਟ ਜਾਂਦੇ ਆ?
ਮੈਨੂੰ ਬੱਚਿਆਂ ਨੇ ਵੀ ਪੂਰਾ ਸਪੋਰਟ ਦਿੱਤਾ ਹੈ, ਪੂਰੀਆਂ ਮੇਰੀਆਂ ਬੇਟੀਆਂ ਬਣ ਕੇ ਰਹੀਆਂ, ਇਹ ਬੜੇ ਅੱਛੇ ਸੰਸਕਾਰੀ ਹੈ। ਮੈਂ ਅੱਜ ਇਹੀ ਸੰਦੇਸ਼ ਦੇਵਾਂਗੀ ਕਿ ਆਪਣੀ ਬਹੂਆਂ ਨੂੰ ਬੇਟੀਆਂ ਬਣਾਓ, ਬੇਟੀਆਂ ਤਰ੍ਹਾਂ ਰੱਖੋ, ਉਹ ਵੀ ਬੇਟੀਆਂ ਆਪਣੀਆਂ। ਉਹਨਾਂ ਨੂੰ ਪੂਰਾ ਉਸ ਤਰ੍ਹਾਂ ਪਿਆਰ ਦਿਓ, ਪੂਰਾ ਉਸ ਤਰ੍ਹਾਂ ਦਾ ਮਾਹੌਲ ਦਿਓ, ਤਾਂ ਹੀ ਉਹ ਬੱਚੇ ਅੱਗੇ ਵੱਧ ਸਕਣਗੇ। ਜੇ ਆਪਾਂ ਉਹਨਾਂ ਨੂੰ ਉਸੇ 'ਚ ਲਗਾਈ ਰੱਖਾਂਗੇ ਤਾਂ ਫਿਰ ਨਹੀਂ ਮਤਲਬ ਪਰਿਵਾਰ ਖੁਸ਼ ਰਹਿ ਸਕਦਾ। ਹਾਂਜੀ ਹਾਂਜੀ।
ਅ, ਸੋ ਅ, ਸ਼ਿਲਪਾ ਟੱਕਰ ਨੇ ਇੱਕ ਮਾਂ ਦਾ ਰੋਲ ਨਿਭਾਉਂਦੇ ਹੋਏ, ਮਾਂ ਦੀ ਜਿਹੜੀ ਇਹ ਭੂਮਿਕਾ ਨਿਭਾਉਂਦੇ ਹੋਏ, ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਹੈਗਾ ਅ, ਜੱਜ ਜਿਹੜੇ ਬਣੇ ਹੈਗੇ। ਅ, ਸੋ PTC News ਵੀ ਇਸ ਪਰਿਵਾਰ ਨੂੰ ਵਧਾਈ ਦਿੰਦਾ ਹੈ ਤੇ ਚੰਗੇ ਭਵਿੱਖ ਦੀ ਜਿਹੜੀ ਕਾਮਨਾ ਕਰਦਾ ਹੈਗਾ। PTC News ਲਈ ਅਵਤਾਰ ਗਿੱਲ, ਅਬੋਹਰ।